ਮੁਲਾ ਹੈਗਾ ਜੀ ਜਿਹੜਾ ਜਿਹੜਾ ਨਾਕਾ ਬੰਦੀਆਂ ਮਾਨਯੋਗ ਐਸਐਸਪੀ શ્રી ਜੋਤੀ ਜაძੇ ਜਿਸਾ ਨਰਦੇਸਨ ਸਾਹਰ ਚੌਂਕੀ ਹਾਈਡਰ ਬੇਸੇ ਸਟਾਫ ਨੇ ਨਾਕਾ ਬੰਦੀ ਕੀਤੀ ਹੋਈ ਸੀ ਨਾਰਕੋਟਿਕ ਸੰਬੰਧ ਜਾਂਚ ਅਭਿਸ਼ਮੇਤ ਤੇ ਲੁਧਿਆਣਾ ਸਾਡ ਵੱਲੋਂ ਇੱਕ ਬੱਸ ਆ ਰਹੀ ਸੀ ਤੇ ਕਾਰਾਂ ਬੱਸਾਂ ਦੀ ਚੈਕਿੰਗ ਹੋ ਰਹੀ ਸੀ ਤਾਂ ਇੱਕ ਨੌਜਵਾਨ ਲੜਕਾ ਤੇ ਲੜਕੀ ਬੱਸ ਵਿੱਚੋਂ ਉਤਰ ਕੇ ਜਲਦੀ ਨਾਲ ਦੀ ਤੁਰਨ ਲੱਗੇ ਜਿਨ੍ਹਾਂ ਨੂੰ ਮਾਨੇ ਅਸੀਨ ਅਸੇਰੇ ਸਾਥੀ ਕਰਪ ਜਿਹਾ ਕਾਬੂ ਕਰ ਦਿੱਤਾ ਮੌਕਾ ਪਰ ਡੀਐਸਪੀ ਐਂਡ ਐਬੀਐਸ ਜੀ ਕਰਨਜੀਤ ਸਿੰਘ ਨੂੰ ਬੁਲਾਇਆ ਜਿਨ੍ਹਾਂ ਦੀ ਹਾਜ਼ਰੀ ਵਿੱਚ ਚੈਕਿੰਗ ਦੌਰਾਨ ਇਹਨਾਂ ਪਾਸੋਂ 300 ਗ੍ਰਾਮ ਹੈਰੋਨੋਗ੍ਰਾਮਦ ਹੋਈ ਆ ਤੇ ਇਹਨਾਂ ਦਾ ਨਾਮ ਹੈਗਾ ਦੇਵ ਅਰਜਨ ਬੈਸ ਬੈਸਨਵ ਤੇ ਜਸਪ੍ਰੀਤ ਕੌਰ ਇੰਨੀ ਕੋ ਮਰ ਦੇਣੀ ਜੀ ਦੇਵ ਅਰਜਨ ਬੈਸਨਵ ਦੀ 24 ਸਾਲ ਉਮਰ ਆ ਜੀ ਤੇ ਲੜਕੀ ਜਸਪ੍ਰੀਤ ਕੌਰ ਦੀ ਉਮਰ 20 ਸਾਲਾਂ ਦੀ ਇਹ ਆਪਸ ਵਿੱਚ ਕਿਵੇਂ ਦੋਨੇ ਮਿਲੇ ਜੀ ਇਹ ਆਪਸ ਵਿੱਚ ਦੋਸਤ ਨੇ ਜੀ ਇਹ ਗੱਲ ਕਹਿੰਦੇ ਕਿੱਥੋਂ ਕਿੱਥੇ ਜਾ ਰਹੇ ਸੀ ਇਹ ਇਹ ਸਰ ਮੋਗਾ ਤੋਂ ਖਰੜ ਜਾ ਰਹੇ ਸੀ ਕੀ ਕੋਈ ਪਿਛਲਾ ਰਿਕਾਰਡ ਹੈ ਜੀ ਇਹਨਾਂ ਦਾ ਜਿਹੜੇ ਇਹਨਾਂ ਤੇ ਪਹਿਲਾਂ ਦੇ ਕੋਈ ਮੁਕੱਦਮੇ ਦਰਜ ਨਹੀਂ ਹੈਗੇ ਪਰ ਮੂਰੀ ਜਾਣ ਕੇ ਕੁਝ ਪਤਾ ਲੱਗਿਆ ਕਿ ਕਿੱਥੇ ਕਿੱਥੇ ਦੀ ਸੀ ਇਹਨਾਂ ਦੀ ਸਪਲਾਈ ਤੇ ਕਿੱਥੋਂ ਲੈ ਕੇ ਆਉਂਦੇ ਆ ਠੀਕ ਹੈ ਇਹ ਇਹਨਾਂ ਦਾ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਤਿੰਨ ਦਿਨ ਦਾ ਰਿਮਾਂਡ ਲਿਆ ਜੀ ਉਸ ਦੌਰਾਨ ਹੋਰ ਵੱਡੇ ਖਾਸੇ ਹੋ ਸਕਦੇ ਨੇ ਕੀ ਆਪ ਵੀ ਨਜ਼ਰ ਕਰਨ ਦੀ ਆਦੀ ਨੇ ਜੀ ਨਹੀਂ ਇਹਨਾਂ ਦਾ ਮੈਡੀਕਲ ਕਰਵਾਇਆ ਸੀ ਅਜੇ ਤੱਕ ਤਾਂ ਐਦਾਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ Gracias. Yes.